ਜਦੋਂ ਸਾਡੇ ਨੌਲੇਜ ਦੇ ਵਿੱਚ ਆਇਆ ਤੇ ਅਸੀਂ ਤੁਹਾਡੇ ਭੈਣ ਭਰਾਵਾਂ ਤੱਕ ਇਹ ਪਹੁੰਚ ਕੀਤੀ, ਵੀਡੀਓ ਜਿਹੜੀ ਹੈ ਉਹ ਜਨਤਾ ਤੱਕ ਪਹੁੰਚਾਈ। ਹੁਣ ਰੌਲਾ ਵੀਰੇ ਜ਼ਮੀਨ ਦਾ ਨਹੀਂ, ਮਸਲਾ ਜ਼ਮੀਰ ਦਾ। ਆਏ ਦਿਨ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਵਾ ਕੁਝ ਕੁ ਘੜੰਮ ਚੌਧਰੀ ਕੁਝ ਝੰਡਿਆਂ ਦੇ ਵਿੱਚ ਡੰਡੇ ਫਸਾ ਕੇ ਗੁੰਡਾਗਰਦੀ ਨਜ਼ਰ ਆ ਰਹੇ ਨੇ, ਤੇ ਉਹ ਮੈਂ ਸਮਝਦਾ ਵਾਂ ਕਿ ਆਮ ਲੋਕ ਜਿਹੜਾ ਵਾ ਇਹਨਾਂ ਦੇ ਗੁੰਡਾਗਰਦੀ ਤੋਂ ਕਿੱਥੇ ਪ੍ਰਸ਼ਾਸਨ, ਜਿੱਥੇ ਸਰਕਾਰਾਂ ਇਹਨਾਂ ਤੋਂ ਪਰੇਸ਼ਾਨ, ਉੱਥੇ ਆਮ ਵਰਗ ਵੀ ਜਿਹੜਾ ਇਹਨਾਂ ਤੋਂ ਪਰੇਸ਼ਾਨ ਹੋ ਰਿਹਾ ਵਾ।
ਨਹੀਂ ਤੇ ਆਈਡੀ ਆਂਡੀ ਨਾ ਵਿੱਚ।
ਸੋ ਕਿਸੇ ਜਥੇਬੰਦੀ ਨੂੰ ਪ੍ਰਮੋਟ ਕਰਨਾ ਜਾਂ ਜਥੇਬੰਦੀ ਦਾ ਕੰਮ ਕਰਨਾ ਸਲਾਹੇਵੰਦ ਆ, ਲੇਕਿਨ ਆਮ ਜਨਤਾ ਨੂੰ ਤੰਗ ਨਾ ਕੀਤਾ ਜਾਵੇ। ਅੱਜ ਪੰਜਾਬ ਦੇ ਵਿੱਚ ਚਿੱਟੀ ਸਿਉਂਕ ਜਿਹੜੀ ਆ ਫੈਲਦੀ ਜਾ ਰਹੀ ਹੈ। ਅਸੀਂ ਜਿੱਥੇ ਸਾਡੇ ਧਾਰਮਿਕ ਆਗੂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਹੋਰ ਧਾਰਮਿਕ ਸੰਸਥਾਵਾਂ ਜਿਹੜੀਆਂ ਇਸ ਕੰਮ ਤੇ ਚਿੰਤਤ ਆ ਕਿ ਪੰਜਾਬ ਗੁਰੂਆਂ ਵਾਲੇ ਜਿਹੜੀ ਸੀ ਸਿੱਖ ਸੀ ਉਹ ਕਿੱਧਰ ਨੂੰ ਤੁਰੇ ਜਾ ਰਹੇ ਆ, ਲੇਕਿਨ ਜੇਕਰ ਸਿੱਖ ਹੀ ਸਿੱਖ ਦਾ ਇਸ ਤਰੀਕੇ ਨਾਲ ਵੈਰੀ ਬਣੇਗਾ ਤੇ ਅਗਲਾ ਤੇ ਕੋਈ ਨਾ ਕੋਈ ਆਪਸ਼ਨ ਚੁਣੇਗਾ ਨਾ। ਆ ਤੁਸੀਂ ਆ ਦੇਖੋ ਕੈਮਰੇ ਚਾਰੇ ਬੰਨੇ ਮਾਰ ਕੇ। ਸੋ ਗਰੀਬਾਂ ਦੇ ਉੱਪਰ ਕਰਨਾ ਜ਼ੁਲਮ ਬੰਦ ਕਰ ਦਿਓ ਮਿੱਤਰੋ, ਨਹੀਂ ਤਾਂ ਹੁਣ ਜਿਹੜਾ ਵਾ ਇਹ ਐਸਸੀ ਸਮਾਜ ਜਿਹੜਾ ਵਾ ਇਹ ਇਕੱਠਾ ਹੋ ਗਿਆ, ਜਾਗ ਗਿਆ। ਤੁਹਾਡੇ ਹਰ ਜ਼ੁਲਮ ਦਾ ਜਵਾਬ ਜਿਹੜਾ ਤੁਹਾਨੂੰ ਇਸੇ ਤਰੀਕੇ ਨਾਲ ਦਿੱਤਾ ਜਾਏਗਾ ਜਿਸ ਤਰੀਕੇ ਨਾਲ ਤੁਸੀਂ ਮਨਸ਼ਾ ਲੈ ਕੇ ਆਓਗੇ ਮੇਰੇ।
ਹੁਣ ਤੁਹਾਨੂੰ ਲੱਗਦਾ ਤੁਸੀਂ ਨਿਸ਼ਾਨ ਸਾਹਿਬ ਦੁਬਾਰਾ ਉੱਥੇ ਸਜਾਓਗੇ?
ਦੇਖੋ ਗੱਲ ਇਸ ਤਰ੍ਹਾਂ ਵਾ ਕਿ ਹਜੇ ਤਾਂ ਫਿਲਹਾਲ ਸਾਡੀਆਂ ਜਥੇਬੰਦੀਆਂ ਕੁਝ ਆਈਆਂ ਨੇ, ਕੁਝ ਆ ਰਹੇ ਨੇ। ਸਾਡੇ ਜਥੇਬੰਦੀਆਂ ਦੇ ਸਰਮੌਰ ਆਗੂ ਜਿਹੜੇ ਨੇ ਉਹ ਜਦੋਂ ਬੈਠ ਕੇ ਮੰਥਨ ਕਰਨਗੇ ਇਸ ਚੀਜ਼ ਦਾ, ਜੋ ਸ਼ਾਮ ਨੂੰ ਰਿਜ਼ਲਟ ਹੋਏਗਾ ਤੁਹਾਡੇ ਸਾਰੇ ਦੇ ਸਨਮੁਖ ਰੱਖਿਆ ਜਾਏਗਾ। ਪਰ ਇੱਕ ਗੱਲ ਆ, ਗੁਰਦੁਆਰਾ ਸਾਹਿਬ ਤਾਂ ਇੱਥੇ ਬਣ ਕੇ ਰਹੇਗਾ ਜੀ। ਇੱਕ
ਇੱਕ ਹੋਕਾ ਦਿੱਤਾ ਜਾ ਰਿਹਾ ਪਿੰਡਾਂ ਕਸਬਿਆਂ ਦੇ ਵਿੱਚ ਕਿ ਲੋਕਾਂ ਨੂੰ ਧਰਮ ਦੇ ਨਾਲ ਜੋੜਨਾ ਚਾਹੀਦਾ ਹੈ, ਮੂਲ ਧਰਮ ਨਾਲ ਜੋੜਨ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਜੋੜਨ। ਪਰ ਸਾਡਾ ਸਮਾਜ, ਸਾਡਾ ਭਾਈਚਾਰਾ ਅੱਜ ਗੁਰਦੁਆਰਾ ਸਾਹਿਬ ਬਣਾਉਣ ਲਈ ਨਿਸ਼ਾਨ ਸਾਹਿਬ ਜਿਹੜੇ ਉਹਨਾਂ ਝੁਲਾਏ ਸੀਗੇ, ਦੇਖੋ ਏਡੀ ਬੇਕਦਰੀ ਮੈਂ ਸਮਝਦਾ ਆ ਕੋਈ ਵੀ ਜਿਹੜਾ ਗੁਰੂ ਸਾਹਿਬ ਸਿੱਖ ਆ ਉਹ ਨਹੀਂ ਕਰ ਸਕਦਾ। ਪਰ ਇਹ ਜਿਹੜੇ ਲੋਕ ਨੇ, ਇਹ ਜਾਅਲੀ ਜਿਹੜੇ ਆ ਸਿੱਖ ਹੈ, ਇਹਨਾਂ ਨੇ ਬਹੁਤ ਜ਼ਿਆਦਾ ਜਿਹੜੀ ਆ ਉਹ ਨਿੰਦਣੀ ਘਟਨਾ ਕੀਤੀ ਆ, ਇੰਨੀ ਜਿਹੜੀ ਬੇਕਦਰੀ ਕੀਤੀ ਆ ਸ਼੍ਰੀ ਨਿਸ਼ਾਨ ਸਾਹਿਬ ਦੀ, ਕਿਉਂਕਿ ਜਿਹਦੇ ਨਾਲ ਵੇਖੋ ਪੂਰੇ ਦੇਸ਼ ਦੇ ਵਿੱਚ ਵੱਸਦੇ ਸਿੱਖ ਸਮਾਜ ਦਾ ਸਿਰ ਜਿਹੜਾ ਆ ਉਹ ਨੀਵਾਂ ਹੁੰਦਾ ਆ। ਕਿਉਂਕਿ ਜਿਹੜੀ ਗੱਲ ਕਰਦੇ ਆ ਕਿ ਇਹ ਜ਼ਮੀਨ ਦਾ ਕੇਸ ਚੱਲਦਾ, ਮੈਂ ਦੱਸਣਾ ਚਾਹੁੰਦਾ ਕਿ ਇਹ ਜਿਹੜਾ ਕੇਸ ਕਾਰਪੋਰੇਸ਼ਨ ਨੇ ਜਿੱਤਿਆ ਪਿਆ, ਕਾਰਪੋਰੇਸ਼ਨ ਦੇ ਇੱਥੇ ਉੱਤੇ ਬੋਰਡ ਲੱਗੇ ਪਏ ਆ, ਕਾਰਪੋਰੇਸ਼ਨ ਦੀ ਇਹ ਜਗ੍ਹਾ ਆ, ਉਹਨਾਂ ਨੇ ਜਿੱਤਿਆ ਪਿਆ। ਕਾਰਪੋਰੇਸ਼ਨ ਦੀ ਜਗ੍ਹਾ ਦੇ ਵਿੱਚ ਇਹ ਜਿਹੜਾ ਨਿਸ਼ਾਨ ਸਾਹਿਬ ਲੱਗਾ ਹੋਇਆ ਸੀਗਾ। ਇਹ ਪਹਿਲਾਂ ਤੋਂ ਹੀ ਜਿਹੜੀ ਆ ਇਹ ਜਿਹੜੀ ਅਲਾਟ ਹੈਗੀ ਆ ਇੰਦਰਾ ਕਲੋਨੀ, ਉਹਦੇ ਵਿੱਚ ਪਹਿਲਾਂ ਤੋਂ ਹੀ ਮਤਾ ਪਿਆ ਗਿਆ ਸੀ ਵੀ ਆਪਣਾ ਜਿਹੜਾ ਸਕੂਲ ਤੇ ਧਾਰਮਿਕ ਸਥਲ ਜਿਹੜਾ ਇੱਥੇ ਬਣਾਇਆ ਜਾਏਗਾ। ਸਾਡੇ ਲੋਕਾਂ ਨੇ ਜੇ ਧਾਰਮਿਕ ਸਥਲ ਬਣਾਉਣਾ ਚਾਹਿਆ ਤੇ ਇਹਨਾਂ ਜਿਹੜਾ ਆ ਉਹਦੇ ਉੱਤੇ ਬਹੁਤ ਜ਼ਿਆਦਾ ਜਿਹੜੀ ਆ ਨਿੰਦਨੀय ਘਟਨਾ।
ਵੀਡੀਓ ਦੇ ਥਰੂ ਮੇਰੇ ਧਿਆਨ ਚ ਆਈ ਗੱਲ ਔਰ ਨਾਲ ਹੀ ਮੈਂ ਐਸਐਚਓ ਨੂੰ ਕਿਹਾ ਵੀ ਇਹਦੇ ਬਾਰੇ ਪਤਾ ਕਰੋ ਕੀ ਗੱਲ ਹੈ। ਇਹਨਾਂ ਨੇ ਇੱਥੋਂ ਜਿਹੜੇ ਆ ਬੰਦੇ ਸਾਰੇ ਜਿਹੜੇ ਆ ਇਕੱਠੇ ਇਹਨਾਂ ਨੂੰ ਬੁਲਾਇਆ ਔਰ ਬੁਲਾ ਕੇ ਇਹਨਾਂ ਨੂੰ ਜਦੋਂ ਅਸੀਂ ਪਤਾ ਕੀਤਾ, ਮੈਂ ਇਮੀਡੀਏਟਲੀ ਉਸੇ ਵੇਲੇ ਹੀ ਜਿਹੜੇ ਰੈਲੀਵੈਂਟ ਸੈਕਸ਼ਨ ਹੈਗੇ ਆ 295 ਜਿਹੜੀ ਆਈਪੀਸੀ, ਜਿਹੜੀ ਮਤਲਬ ਆਈਪੀਸੀ ਸੀ ਬਟ ਹੁਣ ਲਾਅ ਚੇਂਜ ਹੋ ਚੁੱਕਾ ਹੈ, ਉਹਦੀ ਜਗ੍ਹਾ ਤੇ ਬੀਐਨਐਸ ਦੀ ਧਾਰਾ 298 ਹੈ, ਉਹਦੇ ਤਹਿਤ ਅਸੀਂ ਜਿਹੜਾ ਕੇਸ ਰਜਿਸਟਰ ਕੀਤਾ ਹੈ। 137 ਨੰਬਰ ਐਫਆਈਆਰ ਹੈ। ਦੋਸ਼ੀਆਂ ਤੇ ਜਿਹੜੇ ਹੈਗੇ ਆ ਉਹ ਰੇਡ ਕੀਤੇ ਜਾ ਰਹੇ ਨੇ। ਉਹ ਸਾਰੇ ਜਿਹੜੇ ਚਾਰ ਬੰਦੇ ਬਾਈ ਨੇਮ ਨੇ ਉਹ ਭਗੌੜੇ ਆ, ਉਹ ਅਸੀਂ ਜਲਦੀ ਫੜ ਲੈਣੇ ਆ। ਸੋ ਅਸੀਂ ਜਿਹੜਾ ਵਾ ਇੱਥੇ ਹੁਣ ਜਿਹੜਾ ਸਟੇਜ ਤੋਂ ਮੈਨੂੰ ਬੜਾ ਦੁੱਖ ਨਾਲ ਕਹਿਣਾ ਪੈ ਰਿਹਾ ਵੀ ਮੈਂ ਕੁਝ ਇਹੋ ਜਿਹੇ ਬਿਆਨ ਸੁਣ ਰਿਹਾ ਸੀ ਜਿਹੜੇ ਕਿ ਭੜਕਾਊ ਕਿਸਮ ਦੇ ਬਿਆਨ ਸੀ ਔਰ ਗਲਤ ਬਿਆਨ, ਮਤਲਬ ਮਿਸਫੈਕਟ ਜਿਹੜੇ ਨਾ ਲੀਡ ਕਰ ਰਹੇ ਵੀ FIR ਦਰਜ ਨਹੀਂ ਕੀਤੀ, ਜਦ ਕਿ
ਇਹ ਪੁਲਿਸ ਪ੍ਰਸ਼ਾਸਨ ਮੁਰਦਾਬਾਦ ਦੇ ਨਾਅਰੇ ਲੱਗੇ ਜਿਹੇ ਥੋੜੀ ਦੇਰ ਪਹਿਲਾਂ ਤੁਹਾਡੇ।
ਨਹੀਂ, ਉਹ ਕੋਈ ਗੱਲ ਨਹੀਂ, ਉਹਦਾ ਪਤਾ ਕੀ ਹੈ ਜੀ, ਨਹੀਂ ਅਸੀਂ ਤਾਂ ਆਲਰੇਡੀ ਉਹਨਾਂ ਨੂੰ ਨਹੀਂ ਪਤਾ, ਉਹਨਾਂ ਨਹੀਂ ਅਸੀਂ ਇਹ ਤਾਂ ਇਹਨਾਂ ਨੂੰ ਦੱਸਣਾ ਬਣਦਾ ਨਾ, ਇਹਨਾਂ ਨੂੰ ਦੱਸਣਾ ਬਣਦਾ ਨਾ ਵੀ ਆਲਰੇਡੀ ਕੇਸ ਔਰ ਇਮੀਡੀਏਟਲੀ ਕੇਸ ਦਾ ਰਜਿਸਟਰ ਹੋਣਾ ਅਲੱਗ ਗੱਲ ਹੈ, ਬਟ ਇਮੀਡੀਏਟਲੀ ਪ੍ਰੌਮਪਟ ਜੇ ਵਿਦਇਨ ਨੋ ਟਾਈਮ 5 ਮਿੰਟ ਦੇ ਵਿੱਚ ਜਿਹੜਾ ਵਾ ਉਹ ਪਰਚਾ ਜਿਹੜਾ ਉਸੇ ਵੇਲੇ ਦਰਜ ਕਰ ਦਿੱਤਾ ਗਿਆ ਸੀਗਾ।
ਤੁਸੀਂ ਦੱਸਿਆ ਨਹੀਂ ਕਿ ਪਰਚੇ ਦਰਜ ਹੋ ਗਏ ਆ? ਪਤਾ ਨਹੀਂ ਇਸ ਬਾਰੇ। ਪਤਾ ਲੱਗ ਗਿਆ।
ਔਰ ਬਾਕੀ ਚਲੋ ਕੁਛ ਇਗਨੋਰੈਂਸ ਲਾ ਲਓ, ਕੁਛ ਦੂਸਰਾ ਵਾ ਵੀ ਇਹਦੇ 'ਚ ਕਹਿ ਰਹੇ ਸੀਗੇ ਕੁਛ ਵੀ ਇਹਦੇ 'ਚ ਜੀ ਕੋਈ ਸੈਕਸ਼ਨਸ ਦਾ ਵਾਧਾ। ਉਹ ਦੇਖੋ ਜਿਹੜਾ ਸਿੱਖ ਧਰਮ ਹੈਗਾ ਵਾ, ਸਿੱਖ ਧਰਮ ਕਿਸੇ ਵੀ ਜਾਤ ਮਰਿਆਦਾ ਨੂੰ ਨਹੀਂ, ਸਾਰੇ ਉਹਨਾਂ ਦਾ ਸਾਰਾ ਕੁਝ ਇੱਕ ਕੀਤਾ, ਖੰਡਾ ਪੌਲ ਦੀ ਧਾਰ ਛਕਾ ਕੇ ਸਾਰਿਆਂ ਨੂੰ ਜਿਹੜਾ ਵਾ ਕੋਈ ਨਹੀਂ, ਉਹਦੇ ਲਈ ਸਾਰੇ ਧਰਮ ਬਰਾਬਰ ਆ, ਉਹਦੇ ਵਿੱਚ ਕੋਈ ਸਪੈਸੀਫਿਕ ਐਕਸ਼ਨ ਨਹੀਂ।
ਬਿਲਕੁਲ ਬਿਲਕੁਲ, ਹਾਂ, ਸਿੱਖ ਤੇ ਜੀ ਇਕੱਲਾ ਸਿੱਖ ਹੀ ਆ ਜਾਂਦਾ ਜੀ, ਕਹਿ ਸਕਦੇ ਹਾਂ।
ਹਾਂਜੀ, ਉਹਦੇ ਸਿਰਫ ਸਿੱਖ ਹੈ, ਜਦੋਂ ਸਿੱਖ ਹੈ ਉਹ 295 ਧਾਰਾ ਜਿਹੜੀ ਰੈਲੀਵੈਂਟ ਹੈ ਉਸੇ ਸੈਕਸ਼ਨ ਲਾਇਆ ਵਾ।
ਠੀਕ ਹੈ।
ਔਰ ਉਹ ਬਹੁਤ ਹੀ ਅਸੀਂ ਜਿਹੜਾ ਵਾ ਸਖਤੀ ਦੇ ਨਾਲ ਇਹਨਾਂ ਨੂੰ ਜਿਹੜਾ ਵਾ ਜਿਹੜੇ ਬੰਦੇ 'ਚ ਕਲਪਰੇਟ ਆ ਬਿਲਕੁਲ ਜਲਦੀ ਅਸੀਂ ਇੱਕ ਦੋ ਦਿਨ ਦੇ ਵਿੱਚ ਹੀ ਫੜ ਕੇ ਤੇ ਅਸੀਂ ਅੰਦਰ ਦੇਵਾਂਗੇ। ਉਹਨਾਂ ਦੇ ਘਰ ਰੇਡ ਕੀਤੇ ਆ,
ਦੋਸ਼ੀਆਂ ਸਰ, ਚਾਰ ਦੋਸ਼ੀਆਂ ਦੇ ਜੋ ਕਿਸੇ ਇੱਕ ਦੀ ਵੀ ਕੋਈ ਗ੍ਰਿਫਤਾਰੀ ਹੋਈ ਹੋਵੇ?
ਸਾਰਿਆਂ ਤੇ ਰੇਡ ਕੀਤੇ ਆ ਜੀ। ਜਦੋਂ ਦੋਸ਼ੀਆਂ ਨੂੰ ਪਤਾ ਹੁੰਦਾ ਵੀ ਜਦੋਂ ਗਲਤੀ ਕੀਤੀ ਹੋਏ, ਸਾਰੇ ਹੀ ਭੱਜੇ ਨੇ, ਸਾਰੇ ਚਾਰ ਦੋਸ਼ੀ ਨੇ ਜਿਹੜੇ ਚਾਰਾਂ ਟਰੈਕਟਰ ਜਿਹੜਾ ਵਾ ਇੱਥੇ ਸਾਨੂੰ ਕਿਤੇ ਵੀ ਜਿਹੜਾ ਹੈਗਾ ਦੱਸਣ, ਮੈਨੂੰ ਦੱਸਣ ਵੀ ਕਿੱਥੇ ਖੜਾ, ਹੁਣੇ ਦੱਸਣ, ਹੁਣੇ ਲਿਆਉਂਦੇ ਆ।
ਟਰੈਕਟਰ ਦੱਸ ਰਹੇ ਜੀ, ਟਰੈਕਟਰ ਜਾਂ ਬਾਕੀ ਨਜ਼ਰ ਨਹੀਂ।
ਨਾ ਟਰੈਕਟਰ ਸਾਨੂੰ ਹਾਲ ਦੀ ਘੜੀ ਮਿਲਿਆ, ਜੇ ਦੋਸ਼ੀ ਕੋਈ ਮਿਲੇਗਾ ਉਹਨਾਂ ਦੇ ਕੋਲੋਂ ਅਸੀਂ ਪਤਾ ਕਰਾਂਗੇ ਨਾ।
ਇੱਕ ਜ਼ਮੀਨੀ ਝਗੜਾ ਜੀ ਕੇ ਦੱਸਿਆ ਜਾ ਰਿਹਾ ਜੀ, ਕਾਰਪੋਰੇਸ਼ਨ ਦਾ ਝਗੜਾ ਸੀ, ਇਹਦੇ ਵਿੱਚ ਜਿਹੜਾ ਕਬਜ਼ਾ ਕੀਤਾ ਜਾ ਰਿਹਾ।
ਹਾਂ, ਇਹਦੇ ਬਾਰੇ ਮੈਨੂੰ ਬਹੁਤ ਡਿਟੇਲ 'ਚ ਨਹੀਂ ਪਤਾ ਜੀ, ਇਹਦੇ ਬਾਰੇ ਤੁਹਾਨੂੰ ਕਾਰਪੋਰੇਸ਼ਨ ਦੱਸ ਸਕਦੀ ਹੈ ਵੀ ਇਹਦਾ ਕੀ ਇਸ਼ੂ ਹੈਗਾ ਕੀ ਨਹੀਂ ਹੈ। ਸਿਰਫ ਜਿੰਨਾ ਮੈਨੂੰ ਮੋਟਾ ਮੋਟਾ ਜਿਹੜਾ ਪਤਾ ਹੈ ਉਹ ਇਹ ਪਤਾ ਹੈ ਵੀ ਅੱਜ ਤੋਂ 20 ਕੁ ਦਿਨ ਪਹਿਲਾਂ, 20-25 ਦਿਨ ਪਹਿਲਾਂ ਜਿਹੜੀ ਕਾਰਪੋਰੇਸ਼ਨ ਇਸ ਜ਼ਮੀਨ ਦਾ ਕਬਜ਼ਾ ਲੈਣ ਆਏ ਸੀਗੇ, ਉਦੋਂ ਵੀ ਉਹ ਕਹਿੰਦੇ ਸੀ ਵੀ ਅਸੀਂ ਇਹ ਨਿਸ਼ਾਨ ਸਾਹਿਬ ਜਿਹੜਾ ਜੀ ਇਹਨੂੰ ਇਹ ਸਾਡਾ ਜਿਹੜਾ ਅਸੀਂ ਚਾਹੁੰਦੇ ਹਾਂ ਇਹਨੂੰ ਵੀ ਅਸੀਂ ਇਹਨੂੰ ਰਿਮੂਵ ਕਰੀਏ, ਤੇ ਅਸੀਂ ਉਹਨਾਂ ਨੂੰ ਮਨਾ ਕਰ ਦਿੱਤਾ ਸੀ ਵੀ ਇੱਦਾਂ ਨਹੀਂ ਇਹਨੂੰ ਕਿਉਂਕਿ ਇਹ ਚਲੋ ਸਹੀ ਲੱਗਾ ਜਾਂ ਗਲਤ ਲੱਗਾ ਜਾਂ ਕਿਹਨਾਂ ਹਾਲਾਤਾਂ 'ਚ ਲੱਗਾ, ਉਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਵੀ ਉਹ ਕਿਉਂ ਲੱਗਾ, ਲੱਗਣਾ ਚਾਹੀਦਾ ਸੀ ਇੱਥੇ, ਨਹੀਂ ਲੱਗਣਾ ਚਾਹੀਦਾ ਸੀ, ਉਹ ਸਾਡਾ ਇਨਵੈਸਟੀਗੇਸ਼ਨ ਦਾ ਹਿੱਸਾ ਹੋਏਗਾ।
ਬਿਲਕੁਲ,
ਬਟ ਐਜ਼ ਆਫ ਹੁਣ ਤੱਕ ਜਿਹੜਾ ਹੈਗਾ ਉਹ ਤੁਹਾਨੂੰ ਮੈਂ ਸਾਰੀ ਡਿਟੇਲ ਦੱਸ ਚੁੱਕਾ। ਔਰ ਇਹਦੇ ਸੰਬੰਧ ਦੇ ਵਿੱਚ ਅਸੀਂ SGPC ਨੂੰ ਵੀ ਜਿਹੜਾ ਲੈਟਰ ਉਹਨਾਂ ਨੇ ਜਿਹੜਾ ਕਾਰਪੋਰੇਸ਼ਨ ਨੇ ਲੈਟਰ ਲਿਖਿਆ ਉਹਦੀ ਕਾਪੀ ਵੀ ਮੈਂ ਤੁਹਾਨੂੰ ਦੇ ਦਿੰਦਾ। ਉਹਨਾਂ ਨੇ ਆਲਰੇਡੀ ਇਹ ਲੈਟਰ ਲਿਖਿਆ ਸੀਗਾ ਵੀ ਇਹਨੂੰ ਜਿਹੜਾ ਨਿਸ਼ਾਨ ਸਾਹਿਬ ਜਿਹੜਾ ਹੈਗਾ ਵਾ ਇਹਨੂੰ ਪ੍ਰੋਪਰ ਜਿਹੜਾ ਵਾ ਗੁਰਮਰਿਆਦਾ ਦੇ ਹਿਸਾਬ ਦੇ ਨਾਲ ਇਹਨੂੰ ਜਿਹੜਾ ਉਹ ਲਾਇਆ ਜਾਵੇ। ਬਟ ਇਹਨਾਂ ਬੰਦਿਆਂ ਨੇ ਗਲਤੀ ਕੀਤੀ ਹੈ ਵੀ ਆਪ ਜਿਹੜਾ ਗਲਤ ਕੰਮ ਕਦਮ ਚੁੱਕਿਆ, ਜਿਹਦੇ ਨਾਲ ਕਿ ਸਾਰਿਆਂ ਨੂੰ ਜਿਹੜੀਆਂ ਸਿੱਖ ਧਰਮ ਦੀਆਂ ਭਾਵਨਾਵਾਂ ਨੂੰ, ਕਿਉਂਕਿ ਜੇ ਅਸੀਂ ਵੀਡੀਓ ਦੇਖੀਏ ਤਾਂ ਉਹ ਬਹੁਤ ਗਲਤ ਲੱਗਦਾ ਦੇਖਣ 'ਚ।
ਠੇਸ ਪਹੁੰਚੀ ਆ, ਗਲਤ ਲੱਗਦੀ ਹੈ ਬਿਲਕੁਲ।
ਹਾਂਜੀ, ਤੇ ਹਾਲਾਂਕਿ ਉਹ ਜੋ ਸਾਨੂੰ ਪਤਾ ਲੱਗ ਰਿਹਾ ਕੁਛ ਕਲੇਮ ਕਰ ਰਹੇ ਵੀ ਅਸੀਂ ਪੂਰੀ ਗੁਰਮਰਿਆਦਾ ਨਾਲ ਲਾਇਆ, ਬਟ ਉਹ ਦੇਖ ਕੇ ਵੀਡੀਓ ਨਹੀਂ ਲੱਗ ਰਿਹਾ ਇੱਦਾਂ, ਉਹ ਗਲਤ ਲੱਗ ਰਿਹਾ ਵੀ ਗਲਤ ਕੀਤਾ ਉਹਨਾਂ ਨੇ, ਔਰ ਅਸੀਂ ਸਟ੍ਰਿਕਟ ਐਕਸ਼ਨ ਜਿਹੜਾ ਉਹਨਾਂ ਦੇ ਅਗੇਂਸਟ ਜਿਹੜਾ ਉਹ ਲਵਾਂਗੇ।